ਅਸੀਂ ਮੇਲ ਨਾ ਜਾਈਏ ਧਰਤੀ ਪੱਟ ਸੁੱਟੀਏ, ਅਸੀਂ ਮੇਲ ਨਾ
ਜਾਈਏ ਧਰਤੀ ਪੱਟ ਸੁੱਟੀਏ, ਅਸੀਂ ਮੇਲ ਨਾ ਜਾਈਏ ਧਰਤੀ ਪੱਟ ਸੁੱਟੀਏ। ਲੱਡੂਆਂ ਦੀ ਜੜ ਵੱਢ ਕੇ ਕੌਲੇ ਨਾਲ ਖੜੋਤੀ ਨੀ, ਲੱਡੂਆਂ ਦੀ ਜੜ ਵੱਢ ਕੇ ਕੌਲੇ ਨਾਲ ਖੜੋਤੀ ਨੀ, ਲੱਡੂਆਂ ਦੀ ਜੜ ਵੱਢ ਕੇ ਕੌਲੇ ਨਾਲ ਖੜੋਤੀ ਨੀ। ਆ ਗਿਆ ਕੜਬ ਦਾ ਖੋਰ ਕਦੋਂ ਦੀ ਆਦੀ ਸੀ, ਆਊਗਾ ਨਾਨਕਾ ਮੇਲ ਕਦੋਂ ਦੀ ਆਦੀ ਸੀ, ਆਊਗਾ ਨਾਨਕਾ ਮੇਲ ਕਦੋਂ ਦੀ ਆਦੀ ਸੀ, ਆਊਗਾ ਨਾਨਕਾ। ਡਿੱਗ ਪਾ ਸਾਡੇ ਚਰਨ ਲੋਕਾਂ ਦਾ, ਨਾਲ ਕਾਸ ਤੋਂ ਲਿਆਈ ਨੀ ਗੱਡਾ ਜਵਾਕਾਂ ਦਾ, ਨਾਲ ਕਾਸ ਤੋਂ ਲਿਆਈ ਨੀ ਗੱਡਾ ਜਵਾਕਾਂ ਦਾ।
ਨੀ ਤੈਂ ਤਾਂ ਭੈਣੇ ਬੋਲੀ ਪਾਈ, ਮੇਰੇ ਕਾਲਜੇ ਛੁਰੀ ਚਲਾਈ। ਮਾਂ ਤੇਰੀ ਨੂੰ ਲੈ ਗਏ ਡਾਕੂ, ਤੈਨੂੰ ਫਿਰਨ ਤਕਾਈ। ਨੀ ਖੜ ਜਾ ਚੁੱਪ ਕਰਕੇ, ਮੁੜ ਬੋਲੀ ਨਾ ਪਾ।
ਚੁੱਪ ਕਰਕੇ ਮੁੜ ਬੋਲੀ ਨਾ ਪਾਈ, ਨੀ ਖੜ ਜਾ ਚੁੱਪ ਕਰਕੇ। ਆ ਤੁਸੀਂ ਜਾਗੋ। ਪਿੱਥੋਂ ਦੇ ਮੁੰਡੇ ਬੜੇ ਸ਼ੌਕੀਨੀ, ਪਿੱਥੋਂ ਦੇ ਮੁੰਡੇ ਬੜੇ ਸ਼ੌਕੀਨੀ, ਹੈ ਲੜੀਆਂ ਦੀਆਂ ਲੜੀਆਂ ਨੀ, ਮਾੜੀ ਤਿੜੀ ਨਾ ਵਿਆਹ ਨਾ ਕਰਾਉਂਦੇ, ਮਾੜੀ ਤਿੜੀ ਨਾ ਵਿਆਹ ਨਾ ਕਰਾਉਂਦੇ, ਵਿਆਹ ਕੇ ਲਿਆਉਂਦੇ ਪਰੀਆਂ ਨੀ ਵੇਲਾਂ ਧਰਮ ਦੀਆਂ, ਵਿੱਚ ਦਰਿਆ ਦੇ
ਹਰੀਆਂ ਨੀ ਵੇਲਾਂ ਧਰਮ ਦੀਆਂ, ਵਿੱਚ ਦਰਿਆ ਦੇ ਹਰੀਆਂ ਨੀ ਵੇਲਾਂ ਧਰਮ ਦੀਆਂ,
ਵਿੱਚ ਦਰਿਆ ਦੇ ਹਰੀਆਂ ਨੀ ਵੇਲਾਂ ਧਰਮ ਦੀਆਂ, ਵਿੱਚ ਦਰਿਆ ਦੇ ਹਰੀਆਂ ਨੀ ਵੇਲਾਂ।
ਇੱਕ ਮੁੰਡੇ ਬੜੇ ਸ਼ੌਕੀਨੀ ਹੈ, ਲੜੀਆਂ ਦੀਆਂ ਲੜੀਆਂ ਨੀ, ਮਾੜੀ ਤਿੜੀ ਨਾ ਵਿਆਹ ਨਾ ਕਰਾਉਂਦੇ, ਵਿਆਹ ਕੇ ਲਿਆਉਂਦੇ ਪਰੀਆਂ। ਟਿਕਟਾਂ ਦੇ ਬਾਬੂ ਦੋ ਮੁਟਿਆਰਾਂ
ਖੜੀਆਂ, ਟਿਕਟਾਂ ਦੇ ਬਾਬੂ ਦੋ ਮਟਿਆਰਾਂ ਖੜੀਆਂ, ਟਿਕਟਾਂ ਦੇ ਬਾਬੂ ਦੋ ਮਟਿਆਰਾਂ ਖੜੀਆਂ।
ਨੀ ਤੈਂ ਤਾਂ ਕੁੜੀਏ ਬੋਲੀ ਪਾਈ, ਤੈਂ ਤਾਂ ਕੁੜੀਏ ਬੋਲੀ ਪਾਈ, ਸਾਡੀ ਹੋ ਗਈ ਹਾਨੀ ਨੀ ਤੇਰੇ ਨਾਲੇ ਦੀ। ਪਾ ਦਿਆਂ ਬੋਕ ਦੇ ਗਾਨੀ ਨੀ ਤੇਰੇ ਨਾਲੇ ਦੀ, ਪਾ ਦਿਆਂ ਬੋਕ ਦੇ ਗਾਨੀ ਨੀ ਤੇਰੇ ਨਾਲੇ ਦੀ, ਪਾ ਦਿਆਂ ਬੋਕ ਦੇ ਗਾਨੀ ਨੀ ਤੇਰੇ ਨਾਲੇ ਦੀ, ਪਾ ਦਿਆਂ ਬੋਕ ਦੇ ਗਾਨੀ।
ਸਾਡੀ
ਤੁਸੀਂ ਨੱਚ ਲਓ।
ਪਾਸਾ ਤੇਰੇ ਮੂੰਹ ਵਰਗਾ, ਸਾਡੀ ਜੁੱਤੀ ਦਾ ਪਾਸਾ ਨੀ ਤੇਰੇ ਮੂੰਹ ਵਰਗਾ, ਸਾਡੀ ਜੁੱਤੀ ਦਾ ਪਾਸਾ ਨੀ ਤੇਰੇ ਮੂੰਹ ਵਰਗਾ,
ਨੀ
ਬੋਕ ਪੁਰਾਣਾ ਤੇਰੇ ਮੂੰਹ ਵਰਗਾ।
ਤੈਂ ਤਾਂ ਕੁੜੀਏ ਬੋਲੀ ਪਾਈ, ਸਾਡਾ ਨਿਕਲ ਗਿਆ ਹਾਸਾ ਨੀ ਤੇਰੇ ਮੂੰਹ ਵਰਗਾ। ਮੁੰਡੇ ਖਾਣ ਪਤਾਸਾ ਨੀ ਤੇਰੇ ਮੂੰਹ ਵਰਗਾ, ਮੁੰਡੇ ਖਾਣ ਪਤਾਸਾ ਨੀ ਤੇਰੇ ਮੂੰਹ ਵਰਗਾ, ਮੁੰਡੇ ਖਾਣ ਪਤਾਸਾ
ਅੱਖ ਤਾਂ ਤੇਰੀ ਗੋਲ ਮਾਮੀਏ, ਮੱਥਾ ਤੇਰਾ ਚੁੰਗਾ ਨੂੰ ਬਾਣੀਏ ਨੇ ਬਾਂਹ ਫੜ ਲਈ, ਤੈਂ ਮੰਗਿਆ ਸੀ ਰੂੰਗਾ ਨੀ ਬਾਣੀਏ ਨੇ ਬਾਂਹ ਫੜ ਲਈ, ਤੈਂ ਮੰਗਿਆ ਸੀ ਰੂੰਗਾ ਨੀ ਬਾਣੀਏ ਨੇ ਬਾਂਹ ਫੜ ਲਈ,
ਤੈਂ ਮੰਗਿਆ ਸੀ ਰੂੰਗਾ ਨੀ ਬਾਣੀਆਂ ਨੇ ਬਾਂਹ ਫੜ ਲਈ, ਤੈਂ ਮੰਗਿਆ ਸੀ ਰੂੰਗਾ ਨੀ ਬਾਣੀਆਂ ਨੇ ਬਾਂਹ ਫੜ ਲਈ।
ਤੈਂ ਤਾਂ ਕੁੜੀਏ ਬੋਲੀ ਪਾਈ, ਸਾਡੇ ਕਾਲਜੇ ਛੁਰੀ ਚਲਾਈ। ਭੈਣ ਤੇਰੀ ਨਾਲ ਵਿਆਹ ਨੀ ਕਰਾ ਲਾਂ, ਨੀ ਭੈਣ ਤੇਰੀ ਨਾਲ ਵਿਆਹ ਨੀ ਕਰਾ ਲਾਂ, ਤੈਨੂੰ ਬਣਾ ਲਾਂ ਸਾਲੀ। ਨੀ ਮਾਂ ਤੇਰੀ ਨੂੰ ਸੱਸ ਬਣਾ ਲਾਂ, ਨੀ ਮਾਂ ਤੇਰੀ ਨੂੰ ਸੱਸ ਬਣਾ ਲਾਂ, ਪਿਓ ਤੇਰੇ ਨੂੰ ਸਹੁਰਾ, ਤੇਰੇ ਪਿੰਡ ਵਿੱਚ ਨੀ ਛੱਡ ਕੇ ਫਿਰੂੰਗਾ ਟੌਰਾ, ਤੇਰੇ ਪਿੰਡ ਵਿੱਚ ਨੀ ਛੱਡ ਕੇ ਫਿਰੂੰਗਾ ਟੌਰਾ, ਪਿੰਡ ਵਿੱਚ ਨੀ ਚੱਕਰਾ, ਤੇਰੇ ਪਿੰਡ ਵਿੱਚ ਨੀ ਛੱਡ ਕੇ ਫਿਰੂੰਗਾ ਟੌਰਾ ਤੇਰੇ ਪਿੰਡ ਵਿੱਚ ਨੀ।
ਮੇਲ ਸੁਣੀਂਦਾ ਕੱਲ ਦਾ ਆਇਆ, ਮੇਲ ਸੁਣੀਂਦਾ ਸੁਰਮਾ ਸਭ ਨੇ ਪਾਇਆ ਬਈ ਗਹਿਣੇ ਗੱਟੇ ਸਭ ਨੂੰ ਸੌਂਦੇ, ਗਹਿਣੇ ਗੱਟੇ ਸਭ ਨੂੰ ਸੌਂਦੇ। ਦਿਉਰਾ ਰੂਪ ਪਟਾਇਆ ਮੁੰਡੇ ਦੀ ਮਾਮੀ ਨੇ, Giddha ਖੂਬ ਰਚਾਇਆ
ਮੁੰਡੇ ਦੀ ਮਾਮੀ ਨੇ, Giddha ਖੂਬ ਰਚਾਇਆ ਮੁੰਡੇ ਦੀ ਮਾਮੀ ਨੇ, Giddha ਖੂਬ ਰਚਾਇਆ ਮੁੰਡੇ ਦੀ ਮਾਮੀ ਨੇ।
ਰੋਜ਼ ਰੋਜ਼ ਨੀ ਆਉਣੇ ਨੀ ਇਹ ਦਿਨ ਸਗਨਾਂ ਦੇ, ਰੋਜ਼ ਰੋਜ਼ ਨੀ ਆਉਣੇ ਨੀ ਇਹ ਦਿਨ ਸਗਨਾਂ ਦੇ, ਰੋਜ਼ ਰੋਜ਼ ਨੀ ਆਉਣੇ ਨੀ ਇਹ ਦਿਨ ਸਗਨਾਂ ਦੇ। ਨਿੱਤ ਨਿੱਤ ਨੀ ਦੋ ਤੇ ਵਿਆਹੁਣੇ ਨੱਚ ਲੈ ਮੋਰਨੀਏ, ਨਿੱਤ ਨਿੱਤ ਨੀ ਦੋ ਤੇ ਵਿਆਹੁਣੇ ਨੱਚ ਲੈ ਮੋਰਨੀਏ। ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤਾਂ ਇੱਥੇ ਨੱਚ ਲੈ। ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤਾਂ ਇੱਥੇ ਨੱਚ ਲੈ।
ਨਾਲੇ ਹਾਂ ਕਰਕੇ ਨਾਲੇ ਹੂੰ ਕਰਕੇ ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ।
ਆਈ ਮਾਂ ਤੇਰੇ ਨੂੰ ਲੈ ਜਾ ਲੋਚਦਾ ਉੱਤੇ ਉੱਤੇ ਰਹਿਣਾ, ਬੜਾ ਹੀ ਚਿੱਤ ਲੋਚਦਾ ਉੱਤੇ ਉੱਤੇ ਰਹਿਣਾ।
ਸੰਦੀਪ ਦੀ ਮਾਮੀ ਵੇਚ ਕੇ ਅਸੀਂ ਮੋਟਰਸਾਈਕਲ ਲੈਣਾ,
ਬੜਾ ਹੀ ਚਿੱਤ ਲੋਚਦਾ ਇੱਕੋ ਝੂਟਾ ਲੈਣਾ, ਬੜਾ ਹੀ ਚਿੱਤ ਲੋਚਦਾ ਇੱਕੋ ਝੂਟਾ ਲੈਣਾ।
ਸਾਈਕਲ ਕੀ ਲਾਈਏ ਕੁੜੀਏ ਟੁੱਟੀ ਭੱਜੀ ਜੈਲੇ ਜਿਪਸੀ, ਆਪਾਂ ਟਾਈਮ ਟਪਾਉਣਾ ਨੀ ਤੇਰੀ ਜਿਪਸੀ ਤੇ, ਛੜਾ ਡਰਾਈਵਰ ਲਾਉਣਾ ਨੀ ਤੇਰੀ ਜਿਪਸੀ ਤੇ, ਛੜਾ ਡਰਾਈਵਰ ਲਾਉਣਾ ਨੀ ਤੇਰੀ ਜਿਪਸੀ ਤੇ।
ਬਾਈ ਕਿਹੜਾ ਵੱਡਾ
ਹੱਸੂਗੀ ਨਾਲੇ ਦੱਸੂਗੀ,
ਨਾਲੇ ਰੋਊਗੀ ਨਾਲੇ ਤੋਊਗੀ।
ਚਾਚੀ ਕੁੜੀ ਨੇ ਸੁਥਣ ਸਵਾਈ, ਚਾਚੀ ਕੁੜੀ ਨੇ ਸੁਥਣ ਸਵਾਈ ਆਪਣੇ ਪਾਉਣ ਨੂੰ ਨੀ, ਵਿੱਚੇ ਡਾਕਟਰ ਵੜ ਗਏ, ਵਿੱਚੇ ਡਾਕਟਰ ਵੜ ਗਏ ਟੀਕੇ ਲਾਉਣ ਨੂੰ ਨੀ, ਵਿੱਚੇ ਡਾਕਟਰ ਵੜ ਗਏ।
ਮਾਮੀ ਕੁੜੀ ਨੇ ਘੱਗਰਾ ਸਮਾਇਆ ਪਾਉਣ ਨੂੰ ਨੀ, ਵਿੱਚੇ ਮੋਦੀ ਵੜ ਗਿਆ, ਵਿੱਚੇ ਮੋਦੀ ਵੜ ਗਿਆ ਨੋਟ ਬਾਦਾ ਲਾਉਣ ਨੂੰ ਨੀ, ਵਿੱਚੇ ਮੋਦੀ ਵੜ ਗਿਆ।
ਮਾਤ ਮਾਈ ਟੇਢੀ ਕਰ।
ਮਾਈ ਵਿੱਚ
ਬੋਲੀ ਪਾਈਏ ਤੇ ਕਰੀਏ ਨਾ ਇੱਕ ਮਿੱਕ ਨੀ, ਬੋਲੀ ਮਾਰੀਏ ਛੜੇ ਦੀ ਇੱਕ, ਬੋਲੀ ਮਾਰੀਏ ਛੜੇ ਦੀ ਹਿੱਕ ਵਿੱਚ ਨੀ। ਮਾਪੇ ਤਾਂ ਧੀਆਂ ਨੂੰ ਸਰਾਉਂਦੇ ਨਹੀਂ ਓ ਥੱਕਦੇ, ਮਾਪੇ ਤਾਂ ਧੀਆਂ ਨੂੰ ਸਰਾਉਂਦੇ ਨਹੀਂ ਓ ਥੱਕ, ਸਹੁਰੇ ਕਾਤੋਂ ਕੱਢਦੇ ਮੈਂ ਗੋਚਾ ਮਾਏ ਮੇਰੀਏ, ਕੱਲੀ ਬਹਿ ਕੇ ਬੜਾ ਨੀ ਮੈਂ ਸੋਚਾਂ ਮਾਏ ਮੇਰੀਏ, ਕੱਲੀ ਬਹਿ ਕੇ ਬੜਾ ਨੀ ਮੈਂ ਸੋਚਾਂ ਮਾਏ ਮੇਰੀਏ, ਕੱਲੀ
ਬਹਿ ਕੇ ਬੜਾ ਨੀ ਮੈਂ ਸੋਚਾਂ ਮਾਏ ਮੇਰੀਏ।
ਵਰਗਾ ਰੂਪ ਚਾਚੀ ਦਾ, ਪਰੀਆਂ ਵਰਗਾ ਰੂਪ ਚਾਚੀ ਦਾ, ਕੋਲ ਖੜਿਆਂ ਨੂੰ ਡੰਗਰ ਚਾਚੀ ਦੇਖਣ ਨੂੰ, ਚਾਚਾ ਐਨਕਾਂ ਮੰਗਣ ਚਾਚੀ ਦੇਖਣ ਨੂੰ, ਚਾਚਾ ਐਨਕਾਂ ਮੰਗਣ ਚਾਚੀ ਦੇਖਣ ਨੂੰ, ਚਾਚਾ ਐਨਕਾਂ ਮੰਗਣ ਚਾਚੀ ਦੇਖਣ ਨੂੰ, ਚਾਚਾ ਐਨਕਾਂ ਮੰਗਣ।
ਚਾਚਾ ਕੋਲੇ ਰਹਿੰਦਾ।
ਵੀਰ ਸੁਣਦੇ ਦਾੜੀਆਂ ਵਾਲੇ ਚੰਗੇ ਚੰਗੇ ਵਚਨ ਕਰੋ, ਵੀਰ ਸੁਣਦੇ ਦਾੜੀਆਂ ਵਾਲੇ ਚੰਗੇ ਚੰਗੇ ਵਚਨ ਕਰੋ।
ਮੇਰਾ ਪੁੱਤੂ ਵੇ ਬਾਬਲਾ ਹੁਣ ਦਾਰੂ ਦੀ,
ਵੇ ਬਾਬੂਲਾ ਹੁਣ ਦਾਰੂ ਦੀ।
ਬਿੰਦਰ ਦੀ ਭੈਣ ਸਾਡੇ ਆਈ ਨਾਲ ਲਿਆਈ ਟੱਟੂ ਨੀ ਮੰਨਾਂ ਦੇ ਜਾਣਾ, ਵਿਹੜੇ ਦੀ ਜੜ ਪੱਟੂ ਨੀ ਮੰਨਾਂ ਦੇ ਜਾਣਾ, ਵਿਹੜੇ ਦੀ ਜੜ ਪੱਟੂ ਨੀ ਮੰਨਾਂ ਦੇ ਜਾਣਾ। ਪੰਜ ਕਲਿਆਣਾ ਕੋਲੇ ਵੱਜਣਾ ਨੀ, ਪੂਲੇ ਕੋਲੇ ਪੂਲੀ ਸੁਣੀਦੀ ਨੀ, ਪੂਲੇ ਕੋਲੇ ਪੂਲੀ ਸੁਣੀਦੀ, ਨੰਗਲ ਕੋਲ ਨਥਾਣਾ ਨੀ, ਭੁੱਚੋ ਮੰਡੀ ਤਾਂ ਸ਼ਹਿਰ ਸੁਣੀਦਾ ਨੀ, ਭੁੱਚੋ ਮੰਡੀ ਤਾਂ ਸ਼ਹਿਰ ਸੁਣੀਦਾ, ਰਾਮਪੁਰੇ ਫੂਲ ਦਾ ਠਾਣਾ ਨੀ, ਜੋਧ ਬਦਿਆਲਾ ਕੋਲੋਂ ਕੋਲੀ, ਜੋਧ ਬਦਿਆਲਾ ਕੋਲੋਂ ਕੋਲੀ, ਪਿੱਥੋਂ ਦਾ ਕੀ ਕਹਿਣਾ ਨੀ, ਰੜਦੇ ਮੁੰਡੇ ਕਰਨ ਚੋਰੀਆਂ, ਰੜਦੇ ਮੁੰਡੇ ਕਰਨ ਚੋਰੀਆਂ, ਮੂੰਹ ਸਿਰ ਕਰਕੇ ਕਾਲਾ ਨੀ, ਬੱਲੋ ਦੇ ਮੁੰਡੇ ਬੜੇ ਸ਼ੌਕੀਨੀ, ਬੱਲੋ ਦੇ ਮੁੰਡੇ ਬੜੇ ਸ਼ੌਕੀਨੀ, ਭਾਂਤ ਭਾਂਤ ਦਾ ਬਾਣਾ ਨੀ, ਚੌਕੇ ਦੇ ਮੁੰਡੇ ਕੱਢਣ ਸ਼ਰਾਬਾਂ, ਚੌਕੇ ਦੇ ਮੁੰਡੇ ਕੱਢਣ ਸ਼ਰਾਬਾਂ, ਭੈਣ ਚੁਦਾ ਲੈ ਠਾਣਾ ਨੀ, ਜੋਗੇ ਦੇ ਮੁੰਡੇ ਕਰਨ ਦਾਤਣਾ, ਜੋਗੇ ਦੇ ਮੁੰਡੇ ਕਰਨ ਦਾਤਣਾ, ਭੰਨ ਕਿੱਕਰਾਂ ਦਾ ਡਾਹਣਾ ਨੀ, ਤਾਜੋ ਪੱਖੋ ਕੋਲੋਂ ਕੋਲੀ, ਤਾਜੋ ਪੱਖੋ ਕੋਲੋਂ ਕੋਲੀ, ਰੂੜੇ ਕਿਆਂ ਦਾ ਕਹਿਣਾ ਨੀ, ਤਪਾ ਮੰਡੀ ਤਾਂ ਸ਼ਹਿਰ ਸੁਣੀਦਾ, ਤਪਾ ਮੰਡੀ ਤਾਂ ਸ਼ਹਿਰ ਸੁਣੀਦਾ, ਪਿੰਡ ਦਰਾਜ ਵਿੱਚ ਰਹਿਣਾ ਨੀ, ਸਹਿਣੇ ਦੇ ਫਿਰ ਘੋਲ ਦੇਖ ਕੇ, ਸਹਿਣੇ ਦੇ ਫਿਰ ਘੋਲ ਦੇਖ ਕੇ, ਰਾਹ ਮੱਲੀਆਂ ਦੇ।
ਭੈਣਾਂ ਨੀ, ਜਿਹੜੀਆਂ ਭੈਣਾਂ ਦੇ ਵੀਰ ਰੁੱਸ ਜਾਂਦੇ, ਜਿਹੜੀਆਂ ਭੈਣਾਂ ਦੇ ਵੀਰ ਰੁੱਸ ਜਾਂਦੇ, ਹੈ ਨੀ ਕੋਈ ਟਿਕਾਣਾ ਨੀ। ਨਾ ਤਾਂ ਵੀਰਾਂ ਬਿਨ ਸੱਥਾਂ ਸੋਂਦੀਆਂ ਨੀ, ਨਾ ਤਾਂ ਵੀਰਾਂ ਬਿਨ ਸੱਥਾਂ ਸੋਂਦੀਆਂ, ਨਾ ਹੀ ਸੋਂਦੀਆਂ ਭੈਣਾਂ। ਛਿਪ ਜੂ ਕੁੱਲ ਦੁਨੀਆ, ਨਾ ਉਤਲੇ ਦਾ ਰਹਿਣਾ, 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 ਛਿਪ ਜੂ ਕੁੱਲ ਦੁਨੀਆ। ਚੱਕਰਾ।
ਤੇਰੀ ਮੇਰੀ ਜੋੜੀ ਜਿਵੇਂ ਦੁੱਧ ਤੇ ਮਲਾਈ ਐ, ਜੀਵੇ ਵੇ ਵਿਚੋਲਾ ਜੀਣੇ ਤੇਰੀ ਦੱਸ ਪਾਈ ਐ, ਜੀਵੇ ਵੇ ਵਿਚੋਲਾ ਜੀਣੇ ਤੇਰੀ ਦੱਸ ਪਾਈ ਐ।
ਨਿੱਕੇ ਨਿੱਕੇ ਲੱਡੂਆਂ ਦੀ ਝੋਲੀ ਭਰ ਲਿਆਉਂਦਾ, ਦੇਖੋ ਸਈਓ ਨੀ ਮੈਨੂੰ ਰੁੱਸੀ ਨੂੰ ਮਨਾਉਂਦਾ, ਦੇਖੋ ਸਈਓ ਨੀ ਮੈਨੂੰ ਰੁੱਸੀ ਨੂੰ ਮਨਾਉਂਦਾ। ਨੱਚ ਵੀ ਲਓ।
ਓ ਰੁੜਕਾ ਜੰਗਪੁਰ ਕੋਲੋਂ ਕੋਲੀ, ਰੁੜਕਾ ਜੰਗਪੁਰ ਕੋਲੋਂ ਕੋਲੀ, ਸੜਕ ਖੂਹੀ ਨੂੰ ਜਾਂਦੀ ਬਈ ਦਿੜਬੇ ਕੋਲ ਥਰੀਕੇ ਸ਼ੰਕਰ, ਦਿੜਬੇ ਕੋਲ ਥਰੀਕੇ ਸ਼ੰਕਰ ਬੋਲੀ ਆਉ ਫਰਮਾਉਂਦੀ ਨੀ, ਵਿੱਚ ਚੰਨੋ ਦੇ ਕਲਰ ਸੁਣੀਂਦੇ, ਵਿੱਚ ਚੰਨੋ ਦੇ ਕਲਰ ਸੁਣੀਂਦੇ, ਲਹਿਰ ਨਹੀਂ ਲਹਿਰਾਉਂਦੀ ਬਈ ਪਦਮਪੁਰੇ ਵਿੱਚ ਲੰਘਦੀ ਭਾਖੜਾ ਜਾਂਦੀ ਪਹਿਲਾਂ ਪਾਉਂਦੀ। ਨੱਚ ਲਾ ਤੂੰ ਮਾਮੀ ਕਿਉਂ ਮਾਮਾ ਤੜਫਾਉਂਦੀ, ਨੱਚ ਲਾ ਤੂੰ ਮਾਮੀ ਕਿਉਂ ਮਾਮਾ ਤੜਫਾਉਂਦੀ,
ਤੜਫਾਉਂਦੀ ਨੱਚ ਲਾ ਤੂੰ ਮਾਮੀ, ਕਿਉਂ ਮਾਮਾ ਤੜਫਾਉਂਦੀ, ਨੱਚ ਲਾ ਤੂੰ ਮਾਮੀ।
ਫੌਜੀ ਦੀ ਇੱਕ ਨਾਰ ਸੁਣੀ ਦੀ ਵਿੱਚ ਸਹੇਲੀਆਂ ਦੱਸੇ ਨੀ, ਜਿੱਥੇ ਹਾਂ ਮੈਂ ਰਹਿੰਦੀ ਭੈਣ ਜੀ, ਜਿੱਥੇ ਹਾਂ ਮੈਂ ਰਹਿੰਦੀ ਭੈਣ ਜੀ, ਮਿਲਣ ਕੁਆਟਰ ਪੱਕੇ ਨੀ, ਸੁੱਚ ਜਗਾਇਆ ਚੱਲਦੀ ਬਿਜਲੀ ਨਾਲੇ ਕੂਕਦੇ ਪੱਖੇ ਨੀ, ਕਰ ਮਾਪਿਆਂ ਦੇ ਐਵੇਂ ਟੋਕਰੇ ਚੱਕੇ ਨੀ, ਕਰ ਮਾਪਿਆਂ ਦੇ ਚੱਕੇ ਨੀ, ਕਰ ਮਾਪਿਆਂ ਦੇ ਐਵੇਂ।
ਨੱਚ ਕੁੜੀਏ ਨੀ ਤੈਨੂੰ ਪਿੰਡ ਨੇ ਦੇਖਣਾ, ਉੱਠ ਮਨ ਮੇਰਾ ਕਹਿਣਾ ਕੁੜੀਏ, ਰੂਪ ਤੇਰੇ ਤੇ ਸਦਾ ਨੀ
ਰਹਿਣਾ ਕੁੜੀਏ, ਰੂਪ ਤੇਰੇ ਤੇ ਸਦਾ ਨੀ ਰਹਿਣਾ ਕੁੜੀਏ, ਰੂਪ ਤੇਰੇ ਤੇ ਸਦਾ ਨੀ ਰਹਿਣਾ। ਜਿੱਥੇ ਕੁੜੀਓ ਆਪਾਂ ਖੜੀਆਂ ਉੱਥੇ ਸ਼ੱਕਰ ਵੰਡੀ ਸੀ, ਉਹ ਦੇਖੋ ਨੀ ਰੋਂਦਾ ਜਾਂਦਾ, ਜਿਹਨੂੰ ਪਹਿਲਾਂ ਮੰਗੀ ਸੀ ਉਹ ਦੇਖੋ ਨੀ ਰੋਂਦਾ, ਜਿਹਨੂੰ ਪਹਿਲਾਂ ਮੰਗੀ ਸੀ ਉਹ ਦੇਖੋ ਨੀ ਰੋਂਦਾ ਜਾਂਦਾ। ਹੋਰ ਤਾਂ ਕੋਈ
ਨੱਚ ਲੋ ਨੀ ਕੁੜੀਓ, ਹੱਸ ਲੋ ਨੀ ਕੁੜੀਓ, ਨੱਚਣਾ ਹੱਸਣਾ ਰਹਿ ਜਾਊਗਾ, ਕੋਈ ਬੂਝੜ
ਜਾ ਜੱਟ ਲੈ ਜਾਊਗਾ,
ਕੋਈ ਬੂਝੜ ਜਾ ਜੱਟ ਲੈ ਜਾਊਗਾ, ਕੋਈ ਬੂਝ।